ਸਤਿ ਸ਼੍ਰੀ ਅਕਾਲ, ਮੈਂ ਹੁਕਮਜੀਤ Ankhi Punjab Tv ਤੋਂ। ਜਿਵੇਂ ਕਿ ਅਸੀਂ ਜਾਣਦੇ ਹਾਂ ਜੀ ਕਿ ਜੋ ਆਮ ਆਦਮੀ ਪਾਰਟੀ ਦੇ ਕਲੀਨਿਕ ਖੁੱਲ੍ਹੇ ਨੇ, ਉੱਥੇ ਸਾਰੀਆਂ ਦਵਾਈਆਂ ਤੇ ਟੈਸਟ ਫ੍ਰੀ ਹੋ ਰਹੇ ਨੇ। ਹੁਣ ਅਸੀਂ ਪਹੁੰਚਿਆ ਜੀ ਪਿੰਡ ਸੁਲਤਾਨਵਿੰਡ ਪੱਤੀ ਮਨਸੂਰ ਦੀ ਵਿਖੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਕਲੀਨਿਕ ਵਿੱਚ ਟੈਸਟ ਫ੍ਰੀ ਹੁੰਦੇ ਨੇ। Sir, good morning.
Good morning ਜੀ।
ਸਰ, ਇੱਕ ਨਾ ਲੋਕਾਂ ਨੂੰ ਨਾ ਬਹੁਤ ਵੱਡੀ ਗਲਤਫਹਿਮੀ ਹੈ ਕਿ ਅੰਦਰ ਨਾ ਹਰ ਤਰ੍ਹਾਂ ਦੇ ਤਕਰੀਬਨ ਟੈਸਟ ਫ੍ਰੀ ਹੁੰਦੇ ਆ ਜਾਂ ਫ੍ਰੀ ਦਵਾਈਆਂ ਮਿਲਦੀਆਂ। ਸਰ, ਅਸੀਂ ਚਾਹੁੰਦੇ ਕਿ ਜੋ ਵੀ ਆਪਣੇ ਪਿੰਡ ਦੀ ਜਨਤਾ ਵਾ ਆਸ ਲੈ ਕੇ ਆਉਂਦੀ ਹੈ, ਉਹਨਾਂ ਨੂੰ ਪਹਿਲਾਂ ਆਪਾਂ ਇਹ ਗਾਈਡ ਕਰੀਏ ਕਿ ਇੱਥੋਂ ਕਿਹੜਾ ਕਿਹੜਾ ਟੈਸਟ ਫ੍ਰੀ ਤੇ ਕਿਹੜੀ ਕਿਹੜੀ ਦਵਾਈ ਫ੍ਰੀ ਸਰ।
ਅੱਛਾ, ਜਿਹੜੇ ਟੈਸਟ ਨੇ ਫ੍ਰੀ, ਉਹ ਇਦਾਂ ਵਾ ਕਿ ਜਿੱਦਾਂ ਨਾਰਮਲ ਆਪਣਾ CBC ਹੁੰਦਾ ਪਹਿਲੇ, ਜਿਹਦੇ ਚ ਪਲੇਟਲੈਟ ਜਿੱਦਾਂ ਸੈੱਲ ਵਗੈਰਾ ਘੱਟ ਹੁੰਦੇ ਆ ਜਾਂ HB ਕਿੰਨਾ, ਉਹ ਪਤਾ ਲੱਗਦਾ।
ਜੀ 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 ਸਰ।
ਜਾਂ ਫਿਰ RFT ਹੁੰਦਾ, ਜਿਹੜਾ ਕਿਡਨੀ ਦੇ ਟੈਸਟ ਹੁੰਦੇ ਆ, ਜਿਹਦੇ ਚ ਆਪਾਂ ਕਿਡਨੀ ਦੇ ਟੈਸਟ ਵੇਖਦੇ ਆ, ਬਲੱਡ ਯੂਰੀਆ, ਸੀਰਮ ਕ੍ਰੈਟ ਵਗੈਰਾ। ਤੇ ਲੀਵਰ ਦੇ ਟੈਸਟ ਹੁੰਦੇ ਇੱਥੇ, ਜਿਵੇਂ SGOT, PT, CRP ਤੇ ਜੌਂਡਿਸ ਦੇ ਜਿਵੇਂ ਬਿਲੀਰੂਬਿਨ ਹੋ ਗਿਆ। ਫਿਰ ਆਪਣੇ ਇੱਥੇ ਯੂਰਿਕ ਐਸਿਡ ਦਾ ਹੁੰਦਾ, ਕੋਲੇਸਟ੍ਰੋਲ ਦਾ ਹੁੰਦਾ ਤੇ ਗਠੀਏ ਦਾ ਟੈਸਟ RA factor ਹੁੰਦਾ ਇੱਥੇ, ਥਾਇਰਾਇਡ ਦਾ ਟੈਸਟ ਹੁੰਦਾ ਇੱਥੇ ਤੇ ਯੂਰਿਨ ਦੇ ਟੈਸਟ ਹੁੰਦੇ ਆ ਜਿਵੇਂ ਮਾਈਕਰੋਸਕੋਪਿਕ ਤੇ ਕਲਚਰ। ਇਦਾਂ ਦੇ ਆਪਣੇ ਇੱਕ ਦੋ ਟੈਸਟ ਹੋਰ ਹੋਣਗੇ ਜਿਹੜੇ ਇੱਥੇ ਹੋਣਗੇ। ਬਾਕੀ ਇਸ ਤੋਂ ਇਲਾਵਾ ਟਾਈਫਾਈਡ, ਚਿਕਨਗੁਨੀਆ, ਡੇਂਗੂ, ਇਹ ਇੱਥੇ ਨਹੀਂ ਹੁੰਦੇ ਟੈਸਟ।
ਠੀਕ ਹੈ।
ਜਿਵੇਂ ਕਿ ਕਾਲਾ ਪੀਲੀਆ, HIV, ਇਹ ਟੈਸਟ ਇੱਥੇ ਨਹੀਂ ਹੁੰਦੇ। ਬਾਕੀ ਜਿੰਨੇ ਵੀ ਜਨਰਲ ਟੈਸਟ ਡੇਲੀ ਬੇਸਿਸ ਤੇ ਚਾਹੀਦੇ ਹੁੰਦੇ ਬੰਦੇ ਨੂੰ, ਉਹ ਸਾਰੇ ਹੁੰਦੇ ਆ ਇੱਥੇ।
ਸਰ, ਜੇ ਗੱਲ ਕਰੀਏ ਮੈਡੀਸਿਨ ਦੀ, ਤੇ ਇੱਥੇ ਅਸੀਂ ਕਸਟਮਰ ਨੂੰ ਮੈਡੀਸਿਨ ਜੋ ਆਨਲਾਈਨ ਦੇ ਰਹੇ ਹਾਂ ਜਾਂ ਕਿਸ ਤਰ੍ਹਾਂ ਦੀ ਮੈਡੀਸਿਨ ਦੇ ਰਹੇ ਆਪਾਂ ਸਰ?
ਆਨਲਾਈਨ ਮੈਡੀਸਿਨ ਇਹ ਹੈ ਕਿ ਜਦੋਂ ਕੋਈ ਪੇਸ਼ੈਂਟ ਆਉਂਦਾ ਦਿਖਾਣ, ਉਹਨੂੰ ਆਪਾਂ ਆਨਲਾਈਨ ਉਹਦੀ ਐਂਟਰੀ ਕਰਕੇ, ਉਹਦੀ ਮੈਡੀਸਿਨ ਆਪਾਂ ਉਹਦੇ ਤੇ ਅਪਡੇਟ ਕਰਕੇ, ਉਹ ਸਿੱਧਾ ਚੱਲ ਜਾਂਦਾ ਫਾਰਮੇਸੀ ਵਾਲੇ ਕੋਲ। ਉੱਥੇ ਉਹਦੀ ਦਵਾਈ ਉਹ ਆਨਲਾਈਨ ਹੀ ਦੇਖ ਕੇ ਉਹਨੂੰ ਉਹ ਜੋ ਮੈਂ ਪ੍ਰੈਸਕ੍ਰਾਈਬ ਕਰਦਾ ਉਹੀ ਉਹਨੂੰ ਦੇ ਕੇ, ਉਸ ਤੋਂ ਬਾਅਦ ਉਹਨੂੰ ਸਲਿੱਪ ਉਹਦੀ ਮਿਲ ਜਾਂਦੀ, ਪ੍ਰੈਸਕ੍ਰਿਪਸ਼ਨ ਸਲਿੱਪ ਜਿਹਨੂੰ ਕਹਿੰਦੇ ਆ। ਉਹ ਪੇਸ਼ੈਂਟ ਆਪਣੀ ਲੈ ਕੇ ਬਿਲਕੁਲ ਸਹੀ ਆਉਂਦੀ ਆ। 24 ਤੋਂ 48 ਘੰਟੇ ਦੇ ਅੰਦਰ ਅੰਦਰ ਉਹਨਾਂ ਨੂੰ ਰਿਪੋਰਟ ਮਿਲਦੀ ਆ। ਔਰ ਆਪਾਂ ਸ਼ੁਰੂ ਸ਼ੁਰੂ 'ਚ ਜਦੋਂ ਇਦਾਂ ਲੱਗਿਆ ਸੀ, ਆਪਾਂ ਇੱਕ ਦੂਜੇ ਕਲੀਨਿਕ ਦੇ ਨਾਲ ਲਿੰਕ ਕਰਕੇ ਟੈਸਟ ਉਹਨਾਂ ਦੇ ਪੇਸ਼ੈਂਟ ਦੇ ਉੱਧਰ ਵੀ ਕਰਵਾਏ, ਇੱਧਰ ਵੀ ਕਰਵਾਏ, ਪਰ ਉਹ ਸਾਰੇ ਮੈਚ ਹੋ ਰਹੇ ਆ। ਮਤਲਬ ਸੈਂਪਲ ਬਿਲਕੁਲ ਸਹੀ ਆ ਰਹੇ ਆ, ਰਿਪੋਰਟਾਂ ਵੀ ਸਹੀ ਆ ਰਹੀਆਂ ਪੇਸ਼ੈਂਟ ਦੀਆਂ ਤੇ ਦਵਾਈ ਵੀ ਸਹੀ ਮਿਲਣ ਦੀ ਇਹਨਾਂ ਨੂੰ। ਬਹੁਤ ਜ਼ਿਆਦਾ ਠੀਕ ਵੀ ਹੁੰਦੇ ਵੀ ਪੇਸ਼ੈਂਟ ਇੱਥੋਂ, ਵਧੀਆ ਹੋ ਰਿਹਾ ਇਲਾਜ।
ਤੇ ਸਰ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ 9 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਜਿਹੜਾ ਆਮ 3 ਵਜੇ ਤੱਕ ਇਹ ਖੁੱਲ੍ਹਾ ਰਹਿੰਦਾ ਵਾ, ਤੇ ਸਰ ਫਿਰ ਵੀ ਅਸੀਂ ਵੇਖਦੇ ਹਾਂ ਕਿ ਜਿੰਨੇ ਵੀ ਤਕਰੀਬਨ ਮੈਡੀਕਲ ਸਟੋਰ ਉਹ ਭਰੇ ਹੀ ਰਹਿੰਦੇ ਸੀ।
ਮੈਡੀਕਲ ਸਟੋਰਾਂ ਦਾ ਦੇਖੋ, ਇੱਥੇ ਲੋਕਾਂ ਦੀ ਨਾ ਜਿਹੜੀ ਸਾਈਕੋਲੋਜੀ ਆ ਨਾ, ਉਹ ਬਹੁਤ ਜ਼ਿਆਦਾ ਕਰਦੀ ਆ। ਮਤਲਬ ਆਪਾਂ ਉਹਨਾਂ ਨੂੰ ਸਮਝਾਈਦਾ ਕਿ ਮੈਡੀਕਲ ਸਟੋਰਾਂ ਤੋਂ ਨਾ ਦਵਾਈ ਲਓ, ਉਹ ਸਿੱਧਾ ਡਾਕਟਰ ਨਹੀਂ ਬੈਠੇ ਉੱਥੇ ਇੱਕ ਮੈਡੀਕਲ ਸਟੋਰ ਵਾਲੇ। ਅੱਜ ਕੱਲ੍ਹ ਤਾਂ ਇਦਾਂ ਕਿ ਉਹ ਫਾਰਮੇਸੀ ਵਾਲਾ ਬੰਦਾ ਵੀ ਨਹੀਂ ਹੁੰਦਾ, ਕਿ ਜਿੱਦਾਂ ਬੀ ਫਾਰਮੇਸੀ ਵਗੈਰਾ ਉਹਨਾਂ ਨੇ ਕੀਤੀ ਹੁੰਦੀ, ਉਹ ਵੀ ਨਹੀਂ ਕੀਤੀ ਅੱਜ ਕੱਲ੍ਹ ਤਾਂ।
ਸਰ, ਵੈਸੇ ਤੁਹਾਡੀ ਕੁਆਲੀਫਿਕੇਸ਼ਨ ਤੇ ਨਾਮ ਤੁਹਾਡਾ?
ਮੈਂ ਜੀ ਡਾਕਟਰ ਵਿਸ਼ਾਲ ਵਰਮਾ ਤੇ MBBS ਕੀਤੀ ਹੈ ਮੈਂ ਜੀ।
ਠੀਕ ਆ, ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੋਰਾਂ ਦੁਕਾਨਾਂ ਤੇ ਫਿਰ ਇਹਦਾ ਮਤਲਬ ਕਿ ਐਜ਼ ਏ ਲੋਕੀ ਕੰਪਿਊਟਰ ਹੀ ਵਰਕ ਕਰਕੇ ਉਹ ਦਵਾਈਆਂ ਦੇਈ ਜਾ ਰਹੇ।
ਉਹੀ ਦਵਾਈਆਂ ਦੇਈ ਜਾ ਰਹੇ ਆ। ਇੱਥੇ ਬਹੁਤ ਪੇਸ਼ੈਂਟ ਇੱਦਾਂ ਦੇ ਆਉਂਦੇ ਆ ਜਿਹੜੇ ਬਿਨਾਂ ਗੱਲ ਤੋਂ ਹੀ ਯੂਰਿਕ ਐਸਿਡ ਦੀ ਦਵਾਈ, ਕੋਲੈਸਟਰੋਲ ਦੀ ਦਵਾਈ, ਬੁਖਾਰ, ਟਾਈਫਾਈਡ ਦੀ ਦਵਾਈ ਖਾਈ ਜਾ ਰਹੇ ਆ। ਉਹਨਾਂ ਨੂੰ ਇੱਥੇ ਆਣ ਕੇ ਪਤਾ ਲੱਗਦਾ ਔਰ ਫਿਰ ਇੱਥੋਂ ਛਡਾਈ ਦੀ ਆਪਾਂ। ਸ਼ੂਗਰ ਦੀ ਤੇ ਬੀਪੀ ਦੀ ਦਵਾਈ ਵੀ ਕਈ ਚਾਰ ਚਾਰ ਪੰਜ ਪੰਜ ਸ਼ੁਰੂ ਕਰੀ ਬੈਠੇ ਆ। ਉਹਨਾਂ ਦਾ ਟੈਸਟ ਕਰਾ ਕੇ, ਇੱਕ ਬਲੱਡ ਸ਼ੂਗਰ ਦਾ ਟੈਸਟ ਵੀ ਇੱਥੇ ਹੁੰਦਾ, ਉਹ ਕਰਵਾ ਕੇ RBS ਉਹਨਾਂ ਦਾ ਡੇਲੀ ਚੈੱਕ ਕਰਕੇ, ਬੀਪੀ ਚੈੱਕ ਕਰਕੇ ਫਿਰ ਉਹਨਾਂ ਨੂੰ ਦਵਾਈ ਦਿੰਦੇ ਆ ਆਪਾਂ। ਫਿਰ ਉਹ ਠੀਕ ਨੇ ਹੁਣ ਪੇਸ਼ੈਂਟ, ਹੁਣ ਖੁਸ਼ ਨੇ।
ਇਹ ਜਿਹੜੀ ਦਵਾਈ ਆਪਾਂ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਹੈ?
ਬਿਲਕੁਲ ਫ੍ਰੀ ਜੀ। ਸਾਰੀਆਂ ਦਾ 80 ਦਵਾਈਆਂ ਨੇ ਸਾਡੇ ਕੋਲ ਤੇ ਕਈ ਵਾਰੀ ਉਹਦੇ ਤੋਂ 5-10 ਜ਼ਿਆਦਾ ਹੀ ਹੁੰਦੀਆਂ ਤੇ ਸਾਰੀਆਂ ਦਵਾਈਆਂ ਫ੍ਰੀ ਨੇ ਇੱਥੇ।
80 ਜਿਹੜੀਆਂ ਦਵਾਈਆਂ ਉਹ ਕਿਸ ਚੀਜ਼ ਵਾਸਤੇ ਦਵਾਈਆਂ?
ਜਿੱਦਾਂ ਡੇਲੀ ਬੇਸ ਤੇ ਬੁਖਾਰ ਦੀ, ਬੀਪੀ ਦੀ, ਸ਼ੂਗਰ ਦੀ, ਇਨਫੈਕਸ਼ਨ, ਐਂਟੀਬਾਇਓਟਿਕ, ਸਕਿਨ ਦੀਆਂ ਕਰੀਮਾਂ ਹੋ ਗਈਆਂ, ਦਵਾਈਆਂ ਇਚਿੰਗ ਵਗੈਰਾ ਦੀ ਹੋ ਗਈਆਂ ਨਾ, ਸਕੇਬੀਜ਼ ਹੋ ਗਿਆ, ਇਹ ਜਿੰਨੀਆਂ ਨਾਰਮਲ ਦਵਾਈਆਂ ਚਾਹੀਦੀਆਂ ਹੁੰਦੀਆਂ ਸਾਰੀਆਂ ਹੈ।
ਤੇ ਸਰ, ਇੱਕ ਲਾਸਟ ਸਾਡਾ ਸਵਾਲ ਹੈ ਕਿ ਜਿਵੇਂ ਅਸੀਂ 9 ਵਜੇ ਤੋਂ ਲੈ ਕੇ ਤੇ 3 ਵਜੇ ਤੱਕ ਅਸੀਂ ਵਰਕ ਕਰਦੇ ਹਾਂ, ਰੋਜ਼ ਦੇ ਆਪਾਂ ਕੋ ਕਿੰਨੇ ਕੁ ਮਤਲਬ ਕਿ ਕਸਟਮਰ ਆਏ?
ਇੱਥੇ ਡੇਲੀ ਬੇਸਿਸ ਤੇ ਮੈਨੂੰ ਲੱਗਦਾ 90 ਤੋਂ ਅਬਵ ਹੀ ਰਹਿੰਦੇ ਆ, ਕਈ ਵਾਰੀ 100 ਤੋਂ ਵੀ ਅਬਵ ਰਹਿੰਦੇ ਆ ਪੇਸ਼ੈਂਟ ਇੱਥੇ ਤੇ ਡੇਲੀ ਇੰਨੀ ਤਾਂ ਰਹਿੰਦੀ OPD 100 ਤੋਂ ਉੱਤੇ।
ਠੀਕ ਹੈ sir, thank you sir, thank you. ਹੁਣ ਜੇ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ, ਹੁਣ ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਲੱਗ। ਸਤਿ ਸ਼੍ਰੀ ਅਕਾਲ ਸਰ। ਸਰ, ਜਿਵੇਂ ਤੁਸੀਂ ਇੱਥੇ ਕਿੰਨੀ ਦੇਰ ਤੋਂ ਆ ਰਹੇ ਦਵਾਈ ਲੈਣ?
ਸਰ, ਮੈਂ ਫੀਵਰ ਸੀਗਾ, ਫੀਵਰ ਦਾ।
ਠੀਕ ਹੈ, ਤੇ ਕਿੰਨੇ ਦਿਨ ਹੋ ਗਏ ਦਵਾਈ ਲੈਣ ਨੂੰ?
ਸਰ, ਮੈਂ ਤਾਂ ਪਹਿਲੀ ਵਾਰੀ ਆਇਆ। ਮੇਰੇ ਮਿਸਿਸ ਹੈ, ਉਹਨਾਂ ਨੂੰ 2 ਦਿਨ ਹੋ ਗਏ ਸੀਗੇ, ਮਤਲਬ ਕੱਲ ਸੰਡੇ ਮੰਨ ਲਓ ਛੁੱਟੀ ਆ ਗਈ ਸੀਗੀ, ਪਰਸੋਂ ਆਏ ਸੀਗੇ ਤੇ ਮਤਲਬ ਉਹ ਫੀਵਰ ਨਹੀਂ ਘਟਿਆ ਤੇ ਉਹ ਤਾਂ ਕਰਕੇ ਫਿਰ ਮਤਲਬ ਆਏ।
ਸਤਿ ਸ਼੍ਰੀ ਅਕਾਲ madam, thank you sir. Ma'am, ਸਵੇਰ ਦੇ ਤੁਹਾਡੇ ਕੋਲ ਕਿੰਨੇ ਕਸਟਮਰ ਆ ਗਏ?
ਸਰ, 53।
ਤੇ ਮੈਮ, ਜਿਹੜੀਆਂ ਰਿਪੋਰਟ ਵਗੈਰਾ ਆਨਲਾਈਨ ਕੱਢ ਰਹੇ ਹੋ?
ਹਾਂਜੀ ਹਾਂਜੀ ਸਰ, ਆਨਲਾਈਨ ਹੀ ਕਰੀ।
ਤੇ ਮੈਮ, ਕੀ ਲੋਕਾਂ ਦਾ ਵਿਸ਼ਵਾਸ ਤੁਹਾਡੇ ਪ੍ਰਤੀ, ਕਿ ਜਿਵੇਂ ਲੋਕ ਆ ਰਹੇ ਨੇ, ਆਸ ਨਾਲ ਆ ਰਹੇ ਨੇ ਤੇ ਹਰ ਇੱਕ ਦਾ ਮਤਲਬ ਕਿ ਜੋ ਪੂਰਾ ਹੋ ਰਿਹਾ?
ਹਾਂਜੀ ਸਰ, ਸਾਰੇ ਵਧੀਆ, ਖੁਸ਼ ਹੋ ਕੇ ਜਾਂਦੇ ਪੇਸ਼ੈਂਟ ਆਪਣਾ ਟ੍ਰੀਟਮੈਂਟ ਕਰਵਾ ਕੇ।
ਮੈਮ, ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਆ ਰਹੀ ਹੈ?
ਨਹੀਂ ਨਹੀਂ, ਕੋਈ ਨਹੀਂ, ਸਭ ਬਹੁਤ ਵਧੀਆ।
ਜਿਵੇਂ ਲੋਕੀ ਕਈ ਅਨਡਿਸਪਲਿਨ ਯੂਜ਼ ਕਰਦੇ ਆ ਜਾਂ ਕਾਹਲੀ ਪਾਉਂਦੇ ਜਾਂ ਭੀੜ ਪਾਉਂਦੇ, ਕਿਸੇ ਸਭ ਠੀਕ ਹੈ?
ਨਹੀਂ ਨਹੀਂ ਸਰ, ਠੀਕ ਹੈ, ਸਭ ਸਹੀ।
ਦੇਰ ਤੋਂ ਇੱਥੇ ਆ ਰਹੇ?
ਸਰ, ਮੈਨੂੰ ਜਦੋਂ ਤੋਂ ਮੁਹੱਲਾ ਕਲੀਨਿਕ ਖੁੱਲੀ ਹੈ, ਉਦੋਂ ਤੋਂ ਆ ਰਿਹਾ।
ਤੇ ਸਰ, ਅੱਜ ਤੱਕ ਕੋਈ ਪੈਸਾ ਦਿੱਤਾ ਇੱਥੇ?
ਨਹੀਂ ਸਰ, ਕੋਈ ਪੈਸਾ ਬਿਲਕੁਲ ਫ੍ਰੀ।
ਬਿਲਕੁਲ ਫ੍ਰੀ ਦਵਾਈਆਂ? ਕਿਸੇ ਹੋਰ ਕੋਈ ਪਰੇਸ਼ਾਨੀ, ਦਿੱਕਤ ਦਾ ਕੋਈ
ਕੋਈ ਪਰੇਸ਼ਾਨੀ ਨਹੀਂ, ਬਹੁਤ ਵਧੀਆ ਜੀ।
ਸਭ ਠੀਕ ਹੈ?
ਜਦੋਂ ਦਾ ਜੀ ਬਹੁਤ ਵਧੀਆ ਹੈ।
ਠੀਕ ਹੈ sir, thank you sir, thank you ਜੀ।